ਮਾਂ ਗੁਜਰੀ ਨੇ ਦੁਨੀਆ ਅੰਦਰ ਇੱਕ ਐਸਾ ਪੁੱਤਰ ਜਣਿਆ, ਜਿਸ ਦੇ ਜਿਹਾ ਨਾ ਹੋਇਆ ਕੋਈ, ਨਾ ਕੋਈ ਅੱਗੇ ਬਣਿਆ। ਹਰ ਸੁੱਖ ਤੋਂ ਉਹ ਦੂਰ ਰਿਹਾ, ਹਰ ਦੁੱਖ ਦੇ ਪਰ ਨੇੜੇ, ਹਰ ਮਜਨੂਮ ਦੁਖੀ ਦੀ ਖਾਤਰ ਜਾਬਰ ਸਾਵੇਂ ਤਣਿਆ।
1666 ਸੰਨ, ਪਟਨੇ ਵਿੱਚ ਚੜ੍ਹਿਆ ਚੰਨ, ਜ਼ਾਲਮ ਨੂੰ ਹੋ ਗਏ ਕੰਨ, ਖਿੜਿਆ ਤੱਕ ਚਿਹਰਾ ਸੀ, ਸੱਚ ਦਾ ਪ੍ਰਕਾਸ਼ ਹੋ ਗਿਆ, ਮਿਟਿਆ ਅੰਧੇਰਾ ਸੀ, ਪਟਨੇ ਵਿੱਚ ਮਿਲਣ ਵਧਾਈਆਂ।
ਗਲੀਆਂ ਤੇ ਵਿਹੜੇ ਮਹਿਕੇ, ਫੁੱਲਾਂ ਤੇ ਜੋਬਨ ਟਹਿਕੇ, ਤਿਤਲੀਆਂ ਤੇ ਭੌਰੇ ਚਹਿਕੇ, ਬਦਲਿਆ ਜਗ ਸਾਰਾ ਸੀ। ਦੁਖੀਆਂ ਮਜਨੂਮਾਂ ਦਾ ਕੋਈ ਆ ਗਿਆ ਸਹਾਰਾ ਸੀ, ਦੁਖੀਆਂ ਦਾ ਦਰਦੀ ਆ ਗਿਆ।
1666 ਸੰਨ, ਪਟਨੇ ਵਿੱਚ ਚੜ੍ਹਿਆ ਚੰਨ, ਜ਼ਾਲਮ ਨੂੰ ਹੋ ਗਏ ਕੰਨ, ਖਿੜਿਆ ਤੱਕ ਚਿਹਰਾ ਸੀ, ਸੱਚ ਦਾ ਪ੍ਰਕਾਸ਼ ਹੋ ਗਿਆ, ਮਿਟਿਆ ਅੰਧੇਰਾ ਸੀ, ਪਟਨੇ ਵਿੱਚ ਮਿਲਣ ਵਧਾਈਆਂ।
ਗਲੀਆਂ ਤੇ ਵਿਹੜੇ ਮਹਿਕੇ, ਫੁੱਲਾਂ ਤੇ ਜੋਬਨ ਟਹਿਕੇ, ਤਿਤਲੀਆਂ ਤੇ ਭੌਰੇ ਚਹਿਕੇ, ਬਦਲਿਆ ਜਗ ਸਾਰਾ ਸੀ। ਦੁਖੀਆਂ ਮਜਨੂਮਾਂ ਦਾ ਕੋਈ ਆ ਗਿਆ ਸਹਾਰਾ ਸੀ, ਦੁਖੀਆਂ ਦਾ ਦਰਦੀ ਆ ਗਿਆ।
ਭੀਖ ਮਸ਼ਾ ਸ਼ਰਧਾ ਲੈ ਕੇ, ਭੀਖ ਮਸ਼ਾ ਸ਼ਰਧਾ ਲੈ ਕੇ, ਚਰਨਾਂ ਦੇ ਉੱਤੇ ਢਹਿ ਕੇ, ਤੁਰ ਗਿਆ ਸੀ ਇਹ ਗੱਲ ਕਹਿ ਕੇ, ਜਾਬਰ ਨੂੰ ਰਾਣੇਗਾ, ਹਿੰਦੂ ਤੇ ਮੁਸਲਮਾਨ ਨੂੰ ਇੱਕੋ ਜਿਹਾ ਜਾਣੇਗਾ, ਸਾਜੇਗਾ ਪੰਥ ਨਿਆਰਾ।
ਆਓ ਫੌਜੀ ਬਣ ਤੀਰ ਚਲਾਉਂਦੇ, ਬਾਲਾਂ ਨੂੰ ਜੰਗ ਸਿਖਾਉਂਦੇ, ਜੰਗਾਂ ਦੇ ਸੋਹਲੇ ਗਾਉਂਦੇ, ਖੰਡਾ ਖੜਕਾਉਣਾ ਹੈ, ਸਿੱਖੀ ਦਾ ਝੰਡਾ ਸਾਰੇ ਜੱਗ ਤੇ ਚਲਾਉਣਾ ਹੈ, ਪਾਪਾਂ ਦਾ ਨਾਸ ਕਰਾਂਗੇ।
ਪੰਡਤ ਕਸ਼ਮੀਰੋਂ ਆਏ, ਜੰਜੂ ਦੇ ਵਾਸਤੇ ਪਾਏ, ਰੰਗੇ ਨੇ ਜ਼ੁਲਮ ਕਮਾਏ, ਰੱਖ ਲੋ ਨਿਮਾਣਿਆਂ ਨੂੰ, ਨਾਨਕ ਦੀ ਗੱਦੀ ਰੋਕਦੇ ਜ਼ੁਲਮੀ ਮਹਾਣਿਆਂ ਨੂੰ, ਤੁਹਾਡਾ ਦਰ ਸਭ ਤੋਂ ਉੱਚਾ।
ਸੁਣ ਕੇ ਸਹਾਰ ਨਸ ਗਿਆ, ਪਿਤਾ ਵੱਲ ਪੁੱਤਰ ਤੱਕਿਆ, ਕਹਿਣੋਂ ਫਿਰ ਰਤਾ ਨ ਝੱਕਿਆ, ਦੇ ਦਿਓ ਕੁਰਬਾਨੀ ਜੀ, ਆਪ ਯਤੀਮ ਹੋ ਗਿਆ ਬਾਪੂ ਦਾ ਦਾਨੀ ਜੀ, ਧੰਨ ਹੈ ਗੁਰੂ ਕਲਗੀਆਂ ਵਾਲਾ।
ਪੌਂਟੇ ਵਿੱਚ ਅਜਬ ਨਜ਼ਾਰਾ ਤੇ ਵੱਜਦਾ ਰਣਜੀਤ ਨਗਾਰਾ।
ਪੌਂਟੇ ਵਿੱਚ ਅਜਬ ਨਜ਼ਾਰਾ, ਵੱਜਦਾ ਰਣਜੀਤ ਨਗਾਰਾ, ਡਰਦਾ ਦਲਬਾਈ ਧਾਰਾ, ਸੁਣ ਕੇ ਜੈਕਾਰਿਆਂ ਨੂੰ, ਸਿੱਖੀ ਦੀ ਉੱਚੀ ਸ਼ਾਨ ਛੋ ਗਈ ਸਿਤਾਰਿਆਂ ਨੂੰ, ਦੁਸ਼ਮਣ ਦਲ ਸੋਚਾਂ ਸੋਚੇ।
ਕਲਗੀ ਤੇ ਚਮਕੇ ਤੋੜਾ, ਸਜਦਾ ਹੈ ਨੀਲਾ ਘੋੜਾ, ਬਾਜੂ ਸੁਨਹਿਰੀ ਜੋੜਾ, ਚਿਹਰੇ ਤੇ ਨੂਰ ਦਿਸੇ, ਭਗਤੀ ਤੇ ਸ਼ਕਤੀ ਲੈ ਕੇ ਆਇਆ ਹਜ਼ੂਰ ਦਿਸੇ, ਦੁਨੀਆ ਤੋਂ ਸ਼ਾਨ ਵੱਖਰੀ।
ਉਹ ਕਵੀ ਦਰਬਾਰ ਸੱਜਦੇ, ਯੋਧਿਆਂ ਦੇ ਨਗਮੇ ਵੱਜਦੇ, ਖੁਸ਼ੀਆਂ ਦੇ ਰੰਗ ਵੱਜਦੇ, ਦਿਸਦੀ ਛਬ ਨਿਆਰੀ ਸੀ, ਮਰਦ ਗਮੜਾ ਵੰਡਦਾ, ਰਹਿਮਤਾਂ ਭਾਰੀ ਸੀ, ਰਾਜਾ ਨੂੰ ਸੋਗ ਪੈ ਗਿਆ।
ਭੰਗਾਣੀ ਦੇ ਵਿੱਚ ਬਲਬੀਰਾਂ ਤੇ ਲੈ ਕੇ ਹੱਥ ਖੰਡੇ ਤੀਰਾਂ, ਭੰਗਾਣੀ ਦੇ ਵਿੱਚ ਬਲਬੀਰਾਂ ਲੈ ਕੇ ਹੱਥ ਖੰਡੇ ਤੀਰਾਂ, ਦੁਸ਼ਮਣ ਦਰ ਕੀਤੇ ਲੀਰਾਂ, ਢਾਲਿਆ ਜਰਵਾਣਿਆਂ ਨੂੰ, ਮੁਗਲਾਂ ਦੇ ਸਣੇ ਸੋਧਿਆ ਰਾਜਿਆਂ ਰਾਣਿਆਂ ਨੂੰ, ਮਾਰੇ ਗਏ ਹਰੀ ਚੰਦ ਜੇ।
ਕੇਸਗੜ੍ਹ ਸੀ ਜਮੰਗੇ, ਨਤਰੇ ਸੀ ਪੰਜ ਪਤੰਗੇ, ਮਰਨੋਂ ਜੋ ਮੂਲ ਨ ਸੰਗੇ, ਸਿਦਕੀ ਵਣਜਾਰੇ ਸੀ, ਅੰਮ੍ਰਿਤ ਛਕ ਰੁਤਬੇ ਲੈ ਗਏ ਪੰਜ ਪਿਆਰੇ ਸੀ, ਆਪੇ ਗੁਰ ਚੇਲਾ ਬਣਿਆ।
ਅੰਮ੍ਰਿਤ ਛਕ ਜੀ ਪੈ ਮੁਰਦੇ, ਗਿੱਦੜਾਂ ਵਿੱਚ ਸ਼ੇਰ ਦੇ ਗੁਰਦੇ, ਵੈਰੀ ਰਣ ਅੰਦਰ ਚੁਰਦੇ, ਲੱਖਾਂ ਨਾਲ ਇੱਕ ਲੜੇ, ਹਾਥੀ ਨਾਲ ਸਿੰਘ ਲੜ ਗਿਆ, ਦੁਸ਼ਮਣ ਨੇ ਕੰਨ ਫੜੇ, ਅੰਮ੍ਰਿਤ ਹੈ ਜੀਵਨ ਸ਼ਕਤੀ।
ਹਰਸਾਂ ਨੇ ਮਾਰੇ ਲੋੜੇ, ਵਿਛੜੇ ਹੰਸਾਂ ਦੇ ਜੋੜੇ, ਹੋਏ ਸੰਗ ਪਾਰ ਥੋੜੇ, ਨਾ ਕੋਈ ਟਿਕਾਣਾ ਸੀ, ਹੀਰਿਆਂ ਦੀ ਲੜੀ ਟੁੱਟ ਗਈ, ਮੰਨਿਆ ਤੂੰ ਭਾਣਾ ਸੀ, ਵਿਛੜ ਗਏ ਮਨ ਦੇ ਮੋਤੀ।
ਚਮਕੌਰ ਲਾ ਬੈਠਾ ਡੇਰਾ, ਦੁਆਲੇ 10 ਲੱਖ ਦਾ ਘੇਰਾ, ਫਿਰ ਵੀ ਤਨ ਜਿਗਰਾ ਤੇਰਾ, ਨਾਹੀ ਘਬਰਾਇਆ ਤੂੰ, ਜੀਤ ਜੁਝਾਰ ਵਾਰ ਕੇ ਸ਼ੁਕਰ ਮਨਾਇਆ ਤੂੰ, ਚਾੜ੍ਹੇ ਪੁੱਤ ਮੌਤ ਦੀ ਘੋੜੀ।
ਉਧਰ ਛੋਟੇ ਫਰਜ਼ੰਦਾਂ, ਉਧਰ ਛੋਟੇ ਫਰਜ਼ੰਦਾਂ, ਤੋੜੀਆਂ ਜ਼ੁਲਮੀ ਤੰਦਾਂ, ਸੂਬੇ ਵਿੱਚ ਚਿਣਤੇ ਕੰਧਾਂ, ਸੂਬੇ ਵਿੱਚ ਚਿਣਤੇ ਕੰਧਾਂ, ਸਿਦਕੋਂ ਨਾ ਹਾਰੇ ਸੀ, ਮਾਤਾ ਜੀ ਨਾਲ ਚਲੇ ਗਈ ਸੱਚਖੰਡ ਦਰਬਾਰੇ ਸੀ, ਦਿੰਦੀ ਸਰਹੰਦ ਗਵਾਹੀ।
ਸਥਲਾਂ ਤੇ ਸੁੱਤਾ ਰਾਹੀ, ਚਿਹਰੇ ਤੇ ਬੇਪਰਵਾਹੀ, ਦਿਸਦਾ ਹੈ ਰੂਪ ਇਲਾਹੀ, ਫਿਰ ਵੀ ਮੁਰਝਾਇਆ ਨਹੀਂ, ਇਹੋ ਜਿਹਾ ਵਲੀ ਪੈਗੰਬਰ ਜਗ ਤੇ ਕੋਈ ਆਇਆ ਨਹੀਂ, ਧੰਨ ਹੈ ਗੁਰੂ ਬਾਜਾਂ ਵਾਲਾ।
ਓ ਡੱਲੇ ਤੇ ਸੈਦੇ ਵਰਗੇ, ਮਾਨ ਸਿੰਘ ਜਿਹੇ ਯੋਧੇ ਤਰ ਗਏ, ਬੰਦੇ ਨਾਂ ਰੋਸ਼ਨ ਕਰ ਗਏ। ਥਾਪੇ ਜਥੇਦਾਰ ਤੇਰੇ ਪਰਲੋ ਤੱਕ ਯਾਦ ਰਹਿਣਗੇ, ਪਰ ਉਪਕਾਰ ਤੇਰੇ ਗਿਣੇ ਨਹੀਂ ਜਾਂਦੇ ਸਾਹਿਬਾ।
ਧੰਨ ਹੈ ਦਸ਼ਮੇਸ਼ ਪਿਆਰਿਆ ਤੇ ਹੱਸ ਕੇ ਸਰਬੰਸ ਵਾਰਿਆ। ਧੰਨ ਹੈ ਦਸ਼ਮੇਸ਼ ਪਿਆਰਿਆ, ਹੱਸ ਕੇ ਸਰਬੰਸ ਵਾਰਿਆ, ਕਹਿਰਾਂ ਦਾ ਕਸ਼ਟ ਸਹਾਰਿਆ, ਧੰਨ ਹੈ ਕੁਰਬਾਨੀ ਜੀ। ਗੁਰਮੁਖ ਸਾਹਿਬ ਯੁੱਗਾਂ ਤੀਕਰ ਰਹਿਣੀ ਨਿਸ਼ਾਨੀ ਜੀ, ਜਦ ਤੱਕ ਚੰਨ ਸੂਰਜ ਤਾਰੇ।